ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰ-ਵਾਰ ਵਿਰੋਧੀਆਂ ਚਾਲ ਚੱਲੀ, ਵਾਰ-ਵਾਰ ਸਿੱਖ ਕੌਮ ਤੇ ਵਾਰ ਹੋਇਆ। ਕਦੇ ਸਾਡੀ ਕਿਰਪਾਨ ਤੇ ਰੋਕ ਲੱਗੀ, ਕਦੇ ਸਾਡੀ ਦਸਤਾਰ ਤੇ ਵਾਰ ਹੋਇਆ, ਕਦੇ ਸੁਖਮਨੀ ਸਾਹਿਬ ਤੇ ਵਾਰ ਹੋਇਆ, ਕਦੇ ਆਸਾ ਜੀ ਦੀ ਵਾਰ ਤੇ ਵਾਰ ਹੋਇਆ। ਜਿੱਥੋਂ ਰੌਸ਼ਨੀ ਤੱਕਦੀ ਏ ਕੁੱਲ ਦੁਨੀਆ, ਉਸ ਰੌਸ਼ਨ ਮੀਨਾਰ ਤੇ ਵਾਰ ਹੋਇਆ। ਗੁਰੂ ਪਿਆਰੀ ਸਾਧ ਸੰਗਤ, ਸਿੱਖ ਕੌਮ ਇੱਕ ਅਜਿਹੀ ਕੌਮ ਹੈ ਜਿਸ ਕੌਮ ਨੂੰ ਖਤਮ ਕਰਨ ਵਾਸਤੇ ਸਮੇਂ-ਸਮੇਂ ਉੱਤੇ ਵਿਦੇਸ਼ੀ ਹਮਲਾਵਰ ਚੜ੍ਹ ਕੇ ਆਉਂਦੇ ਰਹੇ। ਸਾਨੂੰ ਖਤਮ ਕਰਨ ਦੀਆਂ ਉਹਨਾਂ ਨੇ ਅਨੇਕਾਂ ਹੀ ਕੋਸ਼ਿਸ਼ਾਂ ਕੀਤੀਆਂ, ਪਰ ਸਿੱਖ ਕੌਮ ਜਿਹੜੀ ਖਤਮ ਨਹੀਂ ਹੋਈ। ਪਰ ਜਦੋਂ ਵੀ ਸਿੱਖ ਕੌਮ ਨੂੰ ਮਾਰਿਆ, ਉਹਦੇ ਆਪਣਿਆਂ ਨੇ ਮਾਰਿਆ, ਸਾਡੀ ਕੌਮ ਦੇ ਵਿਚਲੇ ਗਦਾਰਾਂ ਨੇ ਮਾਰਿਆ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਕਿਉਂ ਨਾ ਹੋਵੇ। ਖਾਲਸਾ ਰਾਜ ਇੱਕ ਐਸਾ ਰਾਜ ਸੀ ਜਿਹੜਾ ਕਦੇ ਖਤਮ ਨਹੀਂ ਸੀ ਹੋ ਸਕਦਾ, ਪਰ ਡੋਗਰਿਆਂ ਦੀਆਂ ਗੰਦੀਆਂ ਨੀਤੀਆਂ ਦਾ ਕਰਕੇ ਉਹ ਸਾਡੇ ਹੱਥੋਂ ਸਾਡਾ ਖਾਲਸਾ ਰਾਜ ਜਾਂਦਾ ਰਿਹਾ। ਫਿਰ ਸੰਤਾਲੀ ਵੇਲੇ ਜਦੋਂ ਦੇਸ਼ ਆਜ਼ਾਦ ਕਰਵਾਇਆ, ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਅਸੀਂ ਦੇਸ਼ ਨੂੰ ਆਜ਼ਾਦ ਕਰਵਾਇਆ। ਤੇ ਜਿਹੜੇ ਕਹਿੰਦੇ ਸਨ ਤੁਹਾਡੇ ਸਾਥ ਤੋਂ ਬਿਨਾਂ ਦੇਸ਼ ਆਜ਼ਾਦ ਨਹੀਂ ਹੋ ਸਕਦਾ, ਤੁਸੀਂ ਸਾਥ ਦਿਓ, ਤੁਹਾਨੂੰ ਤੁਹਾਡੇ ਵੱਧ ਤੋਂ ਵੱਧ ਹੱਕ ਦਿੱਤੇ ਜਾਣਗੇ ਇਸ ਦੇਸ਼ ਦੇ ਵਿੱਚ, ਸਾਡੇ ਨਾਲ ਉਹਨਾਂ ਨੇ ਵੀ ਦਗਾ ਕੀਤਾ। ਸਾਡੀਆਂ ਕੁਰਬਾਨੀਆਂ ਦਾ ਮੁੱਲ ਕੀ ਪਾਇਆ? ਸਾਨੂੰ ਜਰਾਇਮ ਪੇਸ਼ਾ ਕੌਮ ਕਹਿ ਕੇ ਪੇਸ਼ ਕਰ ਦਿੱਤਾ ਗਿਆ। ਤੇ ਸੰਗਤ ਜੀ, ਫਿਰ ਚੁਰਾਸੀ ਵੇਲੇ ਸਾਡੇ ਆਪਣਿਆਂ ਨੇ ਸਾਡੇ ਨਾਲ ਦਗਾ ਕੀਤਾ, ਜਿੱਥੇ ਸਮੇਂ ਦੀ ਜ਼ਾਲਮ ਸਰਕਾਰ ਦੀ ਰਾਣੀ ਇੰਦਰਾ ਨੇ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕੀਤਾ। ਉਹ ਤਾਂ ਦੋਸ਼ੀ ਹੈ ਹੀ ਸੀ, ਪਰ ਕਿਤੇ ਨਾ ਕਿਤੇ ਸਾਡੇ ਆਪਣੇ ਵੱਧ ਦੋਸ਼ੀ ਸਨ, ਕਿਉਂਕਿ ਉਹਨਾਂ ਨੇ ਚਿੱਠੀਆਂ ਲਿਖ ਲਿਖ ਕੇ ਇੰਦਰਾ ਗਾਂਧੀ ਨੂੰ ਮਜਬੂਰ ਕਰ ਦਿੱਤਾ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਕਰਨ ਦੇ ਵਾਸਤੇ। ਤੇ ਜਦੋਂ ਅਟੈਕ ਹੋਇਆ, ਫਿਰ ਉਹੀ ਹੱਥ ਖੜੇ ਕਰਕੇ ਬਾਹਰ ਆ ਗਏ। ਉਸ ਵੇਲੇ ਦੀ ਇੱਕ ਦਾਸਤਾਨ ਭਾਈ ਡਾਕਟਰ ਹਰਪਾਲ ਸਿੰਘ ਪੰਨੂ ਦੀ ਕਿਤਾਬ ਦੇ ਵਿੱਚੋਂ ਮੈਂ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕਰਦਾ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਲਿਖਦਾ, ਕਹਿੰਦਾ ਕਿ ਜਦੋਂ ਚੁਰਾਸੀ ਦੇ ਵੇਲੇ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਨੂੰ ਘੇਰਾ ਪੈਣ ਲੱਗਾ ਫੌਜ ਦਾ, ਪੰਜਾਬ ਦੇ ਵਿੱਚ ਫੌਜਾਂ ਚੜ੍ਹ ਕੇ ਆਉਣ ਲੱਗੀਆਂ, ਤੇ ਗੁਰੂ ਪਿਆਰ ਵਾਲਿਓ ਉਸ ਵੇਲੇ ਕਹਿੰਦਾ ਕੁਝ ਅਸੀਂ ਪ੍ਰੋਫੈਸਰ ਰਲ ਕੇ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਉਸਦੇ ਪਿੰਡ ਗਏ, ਜਾ ਕੇ ਉਸ ਦੇ ਨਾਲ ਗੱਲ ਕੀਤੀ ਕਿ ਬਾਦਲ ਸਾਹਿਬ, ਜਿਹੜੀਆਂ ਫੌਜਾਂ ਪੰਜਾਬ ਦੇ ਵਿੱਚ ਚੜ੍ਹ ਕੇ ਆ ਰਹੀਆਂ ਨੇ, ਪੰਜਾਬ ਦੀ ਘੇਰਾਬੰਦੀ ਹੋ ਰਹੀ ਹੈ, ਸਾਹਿਬ ਸ਼੍ਰੀ ਹਰਮੰਦਰ ਸਾਹਿਬ ਨੂੰ ਘੇਰਾ ਪਾਇਆ ਜਾ ਰਿਹਾ ਹੈ, ਤੁਸੀਂ ਕੁਝ ਕਰੋ, ਤੁਹਾਡੀ ਸਰਕਾਰੇ ਦਰਬਾਰੇ ਬੜੀ ਪਹੁੰਚ ਹੈ। ਪਰ ਉਸ ਸਮੇਂ ਦੀ ਸੱਤਾ ਦੇ ਵਿੱਚ ਰਹਿਣ ਵਾਲੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਕਿ ਪ੍ਰੋਫੈਸਰੋ ਤੁਸੀਂ ਆਪਣੇ ਘਰਾਂ ਨੂੰ ਮੁੜ ਜਾਓ, ਅਜੇ ਇੱਥੇ ਹੋਰ ਵੀ ਬੜਾ ਕੁਝ ਹੋਣਾ। ਇਹ ਤਾਂ ਅਸੀਂ ਉਸ ਸਮੇਂ ਕੀਤਾ ਹੋਇਆ ਦਗਾ ਸਾਡੇ ਆਪਣਿਆਂ ਵੱਲੋਂ। ਤੇ ਹੁਣ Bhai Izetpal Shinghkhalsa warispunjabde, ਜਿਨ੍ਹਾਂ ਨੇ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਹਲੂਣਾ ਦਿੱਤਾ, ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਵਰਜਿਆ, ਉਹਨਾਂ ਨੂੰ ਕਿਹਾ ਕਿ ਆਪਣੇ ਅਸਲੀ ਘਰ ਅਨੰਦਪੁਰ ਸਾਹਿਬ ਵੱਲ ਵਾਪਸੀ ਕਰੋ। ਤੇ ਗੁਰੂ ਪਿਆਰ ਵਾਲਿਓ, ਜਦੋਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਾਰਿਸ ਪੰਜਾਬ ਨੂੰ ਆ ਤਰਨ ਤਾਰਨ ਖਡੂਰ ਸਾਹਿਬ ਦੇ ਵਿੱਚੋਂ ਐਮਪੀ ਦੀ ਸੀਟ ਦਿੱਤੀ ਗਈ, ਤੇ ਸਾਡੇ ਆਪਣੇ ਜਿਹੜੇ ਸਾਡੇ ਆਪਣੇ ਨੇ ਨਾ, ਉਹਨਾਂ ਵੱਲੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪੈਰ ਖਿੱਚੇ ਗਏ, ਉਹਨਾਂ ਵੱਲੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਪ੍ਰੋਪੇਗੰਡਾ ਕੀਤਾ ਗਿਆ। ਉਹ ਕੌਮ ਦੇ Gadaar ਜਿਹੜੇ ਸਮੇਂ-ਸਮੇਂ ਉੱਤੇ ਕੌਮ ਦੇ ਵਿੱਚ ਪੈਦਾ ਹੋਏ। ਆਓ ਕਵੀਸ਼ਰ ਜਥੇ ਪਾਸੋਂ ਕਵਿਤਾ ਸਰਵਣ ਕਰੋ। ਭਾਈ ਗੁਰਪਾਲ ਸਿੰਘ ਪੱਖੋਪੁਰ ਦੀ ਕਲਮ ਤੋਂ ਲਿਖੀ ਹੋਈ Kavishar Jatha Bhai Izetpal Singh M A ਪਿੰਡ ਭੁੱਚਰ, ਸਾਥੀ ਅਰਸ਼ਦੀਪ ਸਿੰਘ ਸੁਰਸਿੰਘ, ਸੁਖਜੀਤ ਸਿੰਘ ਸੁਰਸਿੰਘ ਇਉਂ ਬਿਆਨ ਕਰਦੇ।
ਵੱਧ ਦੂਜਿਆਂ ਦੇ ਨਾਲੋਂ ਕੁਰਬਾਨੀਆਂ, ਅਸਾਂ ਦੇਸ਼ ਲੇਖੇ ਲਾਈਆਂ ਨੇ ਜਵਾਨੀਆਂ।
ਵੱਧ ਦੂਜਿਆਂ ਦੇ ਨਾਲੋਂ ਕੁਰਬਾਨੀਆਂ, ਅਸਾਂ ਦੇਸ਼ ਲੇਖੇ ਲਾਈਆਂ ਨੇ ਜਵਾਨੀਆਂ।
ਵੱਧ ਦੂਜਿਆਂ ਦੇ ਨਾਲੋਂ ਕੁਰਬਾਨੀਆਂ, ਅਸਾਂ ਦੇਸ਼ ਲੇਖੇ ਲਾਈਆਂ ਨੇ ਜਵਾਨੀਆਂ।
ਵੱਧ ਦੂਜਿਆਂ ਦੇ ਨਾਲੋਂ ਕੁਰਬਾਨੀਆਂ, ਅਸਾਂ ਦੇਸ਼ ਲੇਖੇ ਲਾਈਆਂ ਨੇ ਜਵਾਨੀਆਂ।
ਅੱਤਵਾਦੀ ਵੱਖਵਾਦੀ ਕਹਿ ਕੇ ਭੰਡਦੇ, ਬੜੇ ਤਾਨੇ ਉੱਤੇ ਦੁੱਖੜੇ ਸਹਾਰਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ। ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।
ਹੋਏ ਵਿੱਚ ਸੰਤਾਲੀ ਵੱਡੇ ਧੋਖੇ ਨੇ, ਇਹ ਤਾਂ ਕੌਮ ਹੈ ਲੜਾਕੂ ਦਿੱਤੇ ਹੋਕੇ ਨੇ।
ਹੋਏ ਵਿੱਚ ਸੰਤਾਲੀ ਵੱਡੇ ਧੋਖੇ ਨੇ, ਇਹ ਤਾਂ ਕੌਮ ਹੈ ਲੜਾਕੂ ਦਿੱਤੇ ਹੋਕੇ ਨੇ।
ਉਹ ਕੀਤੀ ਉਦੋਂ ਵੀ ਗਦਾਰੀ ਸੀ ਮਕਾਰਾਂ ਨੇ, ਜੋ ਭੁੱਖੇ ਰੁਤਬੇ ਤੇ ਪੈਸੇ ਤੇ ਪਿਆਰ ਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ। ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।
ਤੋਪਾਂ ਨਾਲ ਸਾਡੇ ਗੁਰੂ ਘਰ ਢਾਏ ਗਏ, ਕੀ ਕੀ ਦੱਸੀਏ ਜੋ ਕਹਿਰ ਸੀ ਕਮਾਏ ਗਏ।
ਤੋਪਾਂ ਨਾਲ ਸਾਡੇ ਗੁਰੂ ਘਰ ਢਾਏ ਗਏ, ਕੀ ਕੀ ਦੱਸੀਏ ਜੋ ਕਹਿਰ ਸੀ ਕਮਾਏ ਗਏ।
ਉੱਥੇ ਉਦੋਂ ਵੀ ਨਿਭਾਏ ਵੱਡੇ ਰੋਲ ਸੀ, ਜੋ ਹੁਣ ਫਿਰਦੇ ਸਿਆਸਤਾਂ ਨਿਖਾਰਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ। ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।
ਸਿੱਖ ਮਾਰਤੇ ਬੇਦੋਸ਼ੇ ਬਿਨਾਂ ਗੱਲ ਤੋਂ, ਸਿੱਖ ਮਾਰਤੇ ਬੇਦੋਸ਼ੇ ਬਿਨਾਂ ਗੱਲ ਤੋਂ, ਬੜੇ ਮਸਲੇ ਪਏ ਨੇ ਬਿਨਾਂ ਹੱਲ ਤੋਂ।
ਸਿੱਖ ਮਾਰਤੇ ਬੇਦੋਸ਼ੇ ਬਿਨਾਂ ਗੱਲ ਤੋਂ, ਬੜੇ ਮਸਲੇ ਪਏ ਨੇ ਬਿਨਾਂ ਹੱਲ ਤੋਂ।
ਕਰ ਕਰ ਕੇ ਚੌਰਾਸੀ ਚੇਤੇ ਰੋਨਿਆਂ, ਅੱਲੇ ਜ਼ਖਮ ਹਾਲੇ ਵੀ ਸੀਨਾ ਸਾੜਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ। ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।
ਡਾਕੇ ਅੱਜ ਵੀ ਹੱਕਾਂ ਤੇ ਸਾਡੇ ਪੈਂਦੇ ਨੇ, ਹੱਕ ਮੰਗੀਏ ਤੇ ਅੱਤਵਾਦੀ ਕਹਿੰਦੇ ਨੇ।
ਡਾਕੇ ਅੱਜ ਵੀ ਹੱਕਾਂ ਤੇ ਸਾਡੇ ਪੈਂਦੇ ਨੇ, ਹੱਕ ਮੰਗੀਏ ਤੇ ਅੱਤਵਾਦੀ ਕਹਿੰਦੇ ਨੇ।
ਉਹ ਤੰਜ ਕੱਸਦੇ ਸਾਡੀ ਹੋਂਦ ਦੇ ਉੱਤੇ ਵੀ, ਬਾਰਾਂ ਵੱਜ ਗਏ ਨੇ ਕਹਿੰਦੇ ਸਰਦਾਰ ਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ। ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।
ਕੁਝ ਮਾਰ ਦਿੱਤੇ ਕੁਝ ਜੇਲੀਂ ਰੁੱਲ ਗਏ, ਕੁਝ ਮਾਰ ਦਿੱਤੇ ਕੁਝ ਜੇਲੀਂ ਰੁੱਲ ਗਏ, ਕੁਝ ਚਿੱਟੇ ਵਾਲੀ ਤੱਕੜੀ ਚ ਤੁੱਲ ਗਏ।
ਕੁਝ ਮਾਰ ਦਿੱਤੇ ਕੁਝ ਜੇਲੀਂ ਰੁੱਲ ਗਏ, ਕੁਝ ਚਿੱਟੇ ਵਾਲੀ ਤੱਕੜੀ ਚ ਤੁੱਲ ਗਏ।
ਉਹ ਕੀਤੀ ਨਸਲ ਕੁਸ਼ੀ ਆ ਸਾਡੀ ਰੱਜ ਕੇ, ਮਾਪੇ ਬੁੱਢੇ ਵਾਰੇ ਵੇਖੇ ਭੁੱਬਾਂ ਮਾਰਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ। ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।
ਬੜੇ ਵਾਰ ਹੋਏ ਸਾਡੇ ਕਿਰਦਾਰ ਤੇ, ਬੜੇ ਵਾਰ ਹੋਏ ਸਾਡੇ ਕਿਰਦਾਰ ਤੇ, ਕਦੇ ਤੇਗ ਉੱਤੇ ਕਦੇ ਦਸਤਾਰ ਤੇ।
ਬੜੇ ਵਾਰ ਹੋਏ ਸਾਡੇ ਕਿਰਦਾਰ ਤੇ, ਕਦੇ ਤੇਗ ਉੱਤੇ ਕਦੇ ਦਸਤਾਰ ਤੇ।
ਗੁਰਪਾਲ ਪੱਖੋਪੁਰ, ਗੁਰਪਾਲ ਪੱਖੋਪੁਰ ਰੋ ਰੋ ਦੱਸਦਾ, ਪੰਨੇ ਪਾਵਨ ਬਾਣੀ ਦੇ ਦੋਖੀ ਪਾੜਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।
ਅਸੀਂ ਵੈਰੀਆਂ ਤੋਂ ਕਦੇ ਵੀ ਨਾ ਹਾਰਦੇ, ਜਦੋਂ ਮਾਰਦੇ Gadaar ਸਾਨੂੰ ਮਾਰਦੇ।